Hello, hello, hello.
ਮੇਰੇ ਭਾਗ ਜਾਗੇ, ਮੈਨੂੰ ਮੇਰਾ ਮੁਰਸ਼ਿਦ ਮਿਲਿਆ, ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਮੇਰੇ ਭਾਗ ਜਾਗੇ, ਮੈਨੂੰ ਮੇਰਾ ਮੁਰਸ਼ਦ ਮਿਲਿਆ, ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਅੱਜ ਦਾ ਜੋ ਦਿਨ ਮੁਬਾਰਕ ਹੈ, ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਵੀ ਔਰ ਬਾਬਾ ਜੀ ਦੇ ਕਰਮ ਨਵਾਜ਼ੀ ਵੱਲੋਂ ਵੀ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਐਸਾ ਦਿਨ ਮੁਬਾਰਕ ਹੈ, ਹਰ ਸਾਲ ਦੀ ਸਾਲ ਹਰੇਕ ਨੂੰ ਤਾਂਘ ਰਹਿੰਦੀ ਵੀ ਕਦ ਪਹੁੰਚੀਏ ਸ਼ੇਰਪੁਰੇ। ਅੱਜ ਉਹ ਦਿਨ ਆ ਗਿਆ। ਸ਼ੇਰਪੁਰੇ ਹਾਜ਼ਰੀ ਲਵਾਉਣ ਵਾਸਤੇ ਸੰਗਤਾਂ ਸਾਰੀਆਂ ਆਈਆਂ ਨੇ। ਹਰੇਕ ਦੇ ਮਨ 'ਚ ਇਹ ਹੈ ਕਿ ਆਓ ਸਈਓ ਰਲ ਦਿਓ ਵਧਾਈ, ਮੇਰੇ ਘਰ ਆਇਆ ਬਾਬਾ ਨੰਦ ਸਿੰਘ ਮਾਹੀ।
ਆਓ ਸਈਓ ਰਲ ਦਿਓ ਨੀ ਵਧਾਈ, ਮੇਰੇ ਘਰ ਆਇਆ ਬਾਬਾ ਨੰਦ ਸਿੰਘ ਮਾਹੀ।
ਮੇਰੇ ਭਾਗ ਜਾਗੇ, ਮੈਨੂੰ ਬਾਬਾ ਨੰਦ ਸਿੰਘ ਮਿਲ ਗਏ,
ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਨੱਕ ਨੱਥ ਮੇਰੇ ਸਿਰ ਤੇ ਹੱਥ ਧਰਿਆ। ਬਾਬਾ ਜੀ ਦੇ ਕਰਮ ਦੀ ਨਥਲੀ ਜਿਹਦੇ ਨੱਕ 'ਚ ਪੈ ਜਾਵੇ, ਉਹ ਭਾਗਾਂ ਵਾਲੀ ਸਹੇਲੀ ਹੈ। ਨੱਕ ਨੱਥ ਮੇਰੇ,
ਇਹ ਨੱਕ ਨੱਥ ਮੇਰੇ, ਨੱਕ ਨੱਥ ਮੇਰੇ ਸਿਰ ਤੇ ਹੱਥ ਧਰਿਆ, ਤਾਂ ਮੈਂ ਝੰਗ ਵਾਲੀ ਹੀਰ ਸਿਆਲ ਹੋਈ।
ਜਦੋਂ ਬਾਬਾ ਨੰਦ ਸਿੰਘ ਜੀ ਨੇ ਮੈਨੂੰ ਪਿਆਰ ਦਿੱਤਾ,
ਮੇਰੀ ਠੱਠੜੀ ਤੇ ਅਸਵਾਰ ਹੋਈ।
ਜਦੋਂ ਬਾਬਾ ਨੰਦ ਸਿੰਘ ਜੀ ਨੇ ਮੈਨੂੰ ਪਿਆਰ ਦਿੱਤਾ, ਮੇਰੀ ਠੱਠੜੀ ਤੇ ਅਸਵਾਰ ਹੋਈ।
ਅਸ਼ਰਫ ਸ਼ਾਹ ਸਤਿਗੁਰੂ ਨੇ ਜਦੋਂ ਕਰਮ ਕੀਤਾ, ਤਾਂ ਮੈਂ
ਦੀਨ ਦੁਨੀ ਚ ਨਿਹਾਲ ਹੋਈ।
ਏ ਬਾਬਾ ਨੰਦ
ਸਿੰਘ ਸੋਹਣਿਆ, ਨੰਦ ਸਿੰਘ ਸੋਹਣਿਆ,
ਬਾਬਾ ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਰੂਪ ਤੇਰਾ ਦੇਖ ਦੇਖ ਕੇ,
ਰੂਪ ਤੇਰਾ ਦੇਖ ਦੇਖ ਕੇ, ਤੇਰਾ ਦੇਖ ਦੇਖ ਕੇ,
ਰੂਪ
ਸਭ ਸੰਗਤਾਂ ਖੁਸ਼ੀਆਂ ਮਨਾਈਆਂ।
ਰੂਪ
ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ, ਸੰਗਤਾਂ ਖੁਸ਼ੀਆਂ ਮਨਾਈਆਂ।
ਸਭ
ਏ ਚਿਹਰਾ ਤੇਰਾ ਨੂਰ
ਵੰਡੇ ਸਾਰੀ ਕਾਇਨਾਤ ਨੂੰ,
ਚਿਹਰਾ ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ,
ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ,
ਚਿਹਰਾ ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ,
ਏ ਚਿਹਰਾ ਤੇਰਾ ਨੂਰ ਵੰਡੇ
ਸਾਰੀ ਕਾਇਨਾਤ ਨੂੰ,
ਤੇਰੇ ਨੂਰ ਦੀ
ਦੇਖੀ ਝਲਕ ਜਿਨੇ,
ਤੇਰੇ ਨੂਰ ਦੀ ਦੇਖੀ ਝਲਕ ਜਿਨੇ,
ਉਹਨੇ ਰੱਬ ਦਾ ਨਜ਼ਾਰਾ ਦੇਖ ਲਿਆ।
ਬਾਬਾ ਜੀ ਦਾ ਨੂਰਾਨੀ ਚਿਹਰਾ ਦੇਖਣ ਵਾਲਿਆਂ ਨੇ, ਜਿਨ੍ਹਾਂ ਨੇ ਉਸ ਚਿਹਰੇ ਦੀ ਪਰਖ ਕੀਤੀ ਹੈ, ਉਹਨਾਂ ਦੇ ਸੀਨੇ 'ਚੋਂ ਆਵਾਜ਼ ਕੀ ਨਿਕਲਦੀ ਹੈ?
ਤੇਰੇ ਨੂਰ ਦੀ ਦੇਖੀ
ਝਲਕ ਜਿਨੇ,
ਉਹਨੇ ਰੱਬ ਦਾ
ਨਜ਼ਾਰਾ ਦੇਖ ਲਿਆ।
ਉਹਨੂੰ ਜੰਨਤੀ ਜਾਣ ਦੀ ਲੋੜ ਕੀ ਐ?
ਉਹਨੂੰ ਜੰਨਤ ਜਾਣ ਦੀ ਲੋੜ ਕੀ ਐ?
ਉਹਨੂੰ ਜੰਨਤੀ
ਜਾਣ ਦੀ ਲੋੜ ਕੀ ਐ?
ਜਿਹਨੇ ਤੇਰਾ ਦੁਆਰਾ ਦੇਖ ਲਿਆ। ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਤੇਰੇ ਸੋਹਣੇ
ਰੂਪ ਤੇਰਾ ਦੇਖ ਦੇਖ ਕੇ,
ਰੂਪ ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ, ਖੁਸ਼ੀਆਂ ਮਨਾਈਆਂ।
ਸਭ ਸੰਗਤਾਂ ਰੂਪ ਤੇਰਾ
ਦੇਖ ਦੇਖ ਕੇ,
ਸਭ ਸੰਗਤਾਂ ਖੁਸ਼ੀਆਂ ਮਨਾਈਆਂ।
ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਤੇਰੇ ਸੋਹਣੇ ਰੂਪ ਨੂਰਾਨੀ ਦੀ,
ਤੇਰੇ ਸੋਹਣੇ ਰੂਪ ਨੂਰਾਨੀ ਦੀ,
ਦੱਸ ਕਿਸ ਦੇ ਨਾਲ
ਮਿਸਾਲ ਦੇਵਾਂ, ਦੱਸ
ਕਿਸ ਦੇ ਨਾਲ ਮਿਸਾਲ ਦੇਵਾਂ?
ਬਾਬਾ ਜੀ ਦਾ ਚਿਹਰਾ ਦੇਖਣ ਵਾਲਿਆਂ ਨੇ ਨੂਰਾਨੀ ਚਿਹਰਾ ਦੇਖ ਕੇ ਕਿਹਾ ਵੀ ਜੇ ਇਸ ਨੂਰ ਨੂੰ ਮੈਂ ਮਿਲਾਵਾਂ, ਕਿਹਦੇ ਨਾਲ ਮਿਲਾਵਾਂ? ਕੋਈ ਇਹੋ ਜਿਹਾ ਹੈਗਾ ਜਿਹੜਾ ਮੈਂ ਕਹਾਂ ਵੀ ਬਾਬਾ ਜੀ ਇਹੋ ਜਿਹੇ ਨੇ?
ਏ
ਤੇਰੇ ਸੋਹਣੇ ਰੂਪ ਨੂਰਾਨੀ ਦੀ, ਕਿਸ ਦੇ
ਨਾਲ
ਕੋਈ ਨਜ਼ਰ ਨਹੀਂ ਆਉਂਦਾ ਤੇਰੇ ਜਿਹਾ,
ਕੋਈ ਨਜ਼ਰ ਨਹੀਂ ਆਉਂਦਾ ਤੇਰੇ ਜਿਹਾ, ਆਉਂਦਾ ਤੇਰੇ ਜਿਹਾ।
ਕੋਈ ਨਜ਼ਰ ਨਹੀਂ ਜੱਗ ਫਿਰ ਕੇ ਸਾਰਾ ਤੇ ਬਾਬਾ ਨੰਦ
ਦੇਖ ਲਿਆ ਸਿੰਘ ਸੋਹਣਿਆ ਤੂੰ ਆਇਆ ਤੇ ਬਹਾਰਾਂ ਆਈਆਂ। ਬਾਬਾ ਨੰਦ ਸਿੰਘ ਸੋਹਣਿਆ ਤੂੰ ਆਇਆ ਤੇ ਬਹਾਰਾਂ ਆਈਆਂ।
ਬਾਬਾ ਨੰਦ
ਸਿੰਘ ਸੋਹਣਿਆ ਤੂੰ ਆਇਆ ਤੇ ਬਹਾਰਾਂ ਆਈਆਂ।
ਇਹ ਰੂਪ
ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ ਦੀ ਖੁਸ਼ੀਆਂ ਮਨਾਈਆਂ।
ਰੱਬ
ਤੇ ਰਹਿਮਤ ਦੀ
ਤੁਸਾਂ ਅੱਖ ਜਦ ਖੋਲੀ,
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ,
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ।
ਸਤਿਗੁਰੂ ਮਿਹਰਬਾਨ ਹੋ ਜਾਵੇ, ਦਿਆਲ ਹੋ ਜਾਵੇ, ਇੱਕ ਵਾਰੀ ਝਾਕਣਾ ਰਹਿਮਤ ਦੀਆਂ ਬਰਸਾਤਾਂ ਬਰਸਾ ਜਾਂਦਾ ਹੈ। ਜਦ ਗੁਰੂਆਂ ਨੇ ਕਿਰਪਾ ਕੀਤੀ, ਸ਼ੇਰਪੁਰੇ ਦੀ ਨਗਰੀ ਚ ਆ ਕੇ ਆਪ ਦੀਆਂ ਅੱਖਾਂ ਖੁੱਲੀਆਂ ਤਾਂ ਕੀ ਨਜ਼ਰ ਆਇਆ? ਬਾਬਾ ਰਹਿਮਤ
ਦੀ ਤੁਸਾਂ ਅੱਖ ਜਦ ਖੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ, ਨੇ ਭਰ ਲਈ ਝੋਲੀ।
ਸਭ ਸੰਗਤਾਂ
ਇਹ ਰਹਿਮਤ ਦੀ ਤੁਸਾਂ ਅੱਖ ਜਦ ਖੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ।
ਲੈ ਗਈਆਂ ਖਜ਼ਾਨੇ ਲੁੱਟ ਕੇ,
ਲੈ ਗਈਆਂ ਖਜ਼ਾਨੇ ਲੁੱਟ ਕੇ, ਖਜ਼ਾਨੇ ਲੁੱਟ ਕੇ,
ਉਹ ਲੈ ਗਈਆਂ ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਲੁੱਟ ਕੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਲੁੱਟ ਕੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਲੁੱਟ ਕੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਲੁੱਟ ਕੇ, ਜੋ ਵੀ ਸੰਗਤਾਂ ਦਰ ਤੇ ਆਈਆਂ।
ਕੋਈ ਤੇਰੇ ਦਰੋਂ ਖਾਲੀ ਨਾ ਗਿਆ,
ਕੋਈ ਤੇਰੇ ਦਰੋਂ ਖਾਲੀ ਨਾ ਗਿਆ।
ਜਿਹਨੇ ਜੋ ਮੰਗਿਆ ਉਹਨੇ ਸੋ ਪਾਇਆ।
ਬਾਬਾ ਨੰਦ ਸਿੰਘ ਜੀ ਦਾ ਦਰਬਾਰ ਐਸਾ ਦਰਬਾਰ ਹੈ, ਇੱਥੇ ਔਲਾਦਾਂ ਵਾਲਿਆਂ ਨੂੰ ਔਲਾਦ ਮਿਲਦੀ ਹੈ, ਬੇਮੁਰਾਦਾਂ ਨੂੰ ਮੁਰਾਦ ਮਿਲਦੀ ਹੈ। ਜੋ ਵੀ ਮਨੋਕਾਮਨਾ ਹੈ, ਇੱਥੇ ਤਾਂ ਰੱਬ ਦਾ ਦੀਦਾਰ ਮਿਲਦਾ ਹੈ। ਐਦੂੰ ਬੜੀ ਚੀਜ਼ ਹੋਰ ਕਿਹੜੀ ਮਿਲੂਗੀ ਜਿਹਨੂੰ ਰੱਬ ਦਾ ਦੀਦਾਰ ਹੋ ਗਿਆ?
ਕੋਈ ਤੇਰੇ ਦਰੋਂ
ਖਾਲੀ ਨਾ ਗਿਆ, ਜੋ ਮੰਗਿਆ ਉਹਨੇ ਸੋ ਪਾਇਆ, ਜਿਹਨੇ ਜੋ ਮੰਗਿਆ ਉਹਨੇ ਸੋ ਪਾਇਆ।
ਜਿਹਨੇ
ਤੇਰਾ ਫੈਜ਼ ਨਾ ਮੁੱਕਿਆ ਸੌ ਰੱਬ ਦੀ,
ਤੇਰਾ ਫੈਜ਼ ਨਾ ਮੁੱਕਿਆ ਸੌ ਰੱਬ ਦੀ, ਫੈਜ਼ ਨਾ ਮੁੱਕਿਆ ਸੌ ਰੱਬ ਦੀ,
ਤੇਰਾ ਮੰਗ ਮੰਗ ਕੇ ਜ਼ਮਾਨਾ
ਮੁੱਕ ਚੱਲਿਆ।
ਇਹ ਲੈ ਗਈਆਂ
ਖਜ਼ਾਨੇ ਰੱਬ ਦੇ, ਖਜ਼ਾਨੇ ਰੱਬ ਦੇ,
ਲੈ ਗਈਆਂ ਜੋ ਵੀ ਸੰਗਤਾਂ ਦਰ ਤੇ ਆਈਆਂ।
ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ।
ਇਹ ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ
ਸੰਗਤਾਂ ਦਰ ਤੇ ਆਈਆਂ। ਲੈ ਗਈਆਂ ਖਜ਼ਾਨੇ ਰੱਬ ਦੇ,
ਜੋ ਵੀ ਸੰਗਤਾਂ ਦਰ ਤੇ ਆਈਆਂ।
ਇਹ ਜ਼ੁਲਫ ਤੇਰੀ ਦੇ ਕੁੰਡਲ ਸੋਹਣੇ,
ਜ਼ੁਲਫ ਤੇਰੀ ਦੇ ਕੁੰਡਲ ਸੋਹਣੇ,
ਬਾਬਾ ਜ਼ੁਲਫ ਤੇਰੀ ਦੇ
ਕੁੰਡਲ ਸੋਹਣੇ,
ਮੋਹ ਲੈਂਦੇ ਨੇ ਦਿਲ ਮਨ ਮੋਹਣੇ,
ਮੋਹ ਲੈਂਦੇ ਨੇ ਦਿਲ ਮਨ ਮੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ।
ਇਹ ਜ਼ੁਲਫ ਤੇਰੀ ਦੇ
ਕੁੰਡਲ ਸੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ।
ਤੇਰੇ ਜਿਹੇ ਸੋਹਣੇ ਸੋਹਣਿਆ,
ਤੇਰੇ ਜਿਹੇ ਸੋਹਣੇ ਸੋਹਣਿਆ, ਜਿਹੇ ਸੋਹਣੇ ਸੋਹਣਿਆ, ਜੰਮਦੀਆਂ ਨਿਤ ਨਿਤ ਮਾਈਆਂ।
ਇਹ ਤੇਰੇ ਕਦੇ
ਤੇਰੇ ਜਿਹੇ ਸੋਹਣੇ ਸੋਹਣਿਆ, ਕਦ ਜੰਮਦੀਆਂ ਨਿਤ ਨਿਤ ਮਾਈਆਂ।
ਤੇਰੇ ਜਿਹੇ ਸੋਹਣੇ ਸੋਹਣਿਆ,
ਇਹ
ਕਦ ਜੰਮਦੀਆਂ ਨਿਤ ਨਿਤ ਮਾਈਆਂ। ਤੇਰੇ ਜਿਹੇ ਸੋਹਣੇ ਸੋਹਣਿਆ, ਕਦ ਜੰਮਦੀਆਂ ਨਿਤ ਨਿਤ ਮਾਈਆਂ।
ਤੇਰੇ ਜਿਹੇ ਸੋਹਣੇ ਸੋਹਣਿਆ ਕਦੋਂ ਜੰਮਦੀਆਂ ਨਿਤ ਨਿਤ ਮਾਈਆਂ। ਸਾਡੇ ਕੋਲੇ ਫਰਮਾਇਸ਼ ਆਈ ਹੈ ਵੀ ਬਾਬਾ ਜੀ ਦੇ ਦਰਬਾਰ 'ਚੋਂ ਇੱਕ ਚੋਰ ਚੋਰੀ ਕਰਨ ਆਉਂਦਾ, ਮਦਾਰੀ ਖੇਡਾਂ ਪਾਉਣ ਆਉਂਦਾ, ਉਹੀ ਗੱਲ ਸੁਣਾ ਦਿਓ। ਮੈਂ ਉਹ ਫਰਮਾਇਸ਼ ਬਾਬਾ ਜੀ ਦੇ ਨਾਂ ਦੀ ਹਾਜ਼ਰੀ 'ਚ ਪੂਰੀ ਕਰਨ ਲੱਗਿਆ। ਬਾਬਾ ਜੀ ਦਾ ਦਰਬਾਰ ਸਜਿਆ ਹੋਇਆ ਹੈ, ਸੰਗਤਾਂ ਜੁੜੀਆਂ ਬੈਠੀਆਂ ਨੇ। ਇੱਕ ਮਦਾਰੀ ਗਲੀ ਦਰ ਗਲੀ ਖੇਡਾਂ ਪਾਉਂਦਾ ਫਿਰਦਾ, ਦੁਨੀਆ ਨੂੰ ਤਮਾਸ਼ਾ ਦਿਖਾਉਂਦਾ ਫਿਰਦਾ ਬਾਬਾ ਜੀ ਦੇ ਦਰਬਾਰ 'ਚ ਆ ਗਿਆ। ਸੋਚਦਾ ਵੀ ਇੱਥੇ ਜਰਾ ਕੁ ਤਮਾਸ਼ਾ ਦਿਖਾ ਦਈਏ, ਜ਼ਿੰਦਗੀ ਦੀਆਂ ਰੋਟੀਆਂ ਮਿਲ ਜਾਣਗੀਆਂ। ਜਾ ਕੇ ਦਰਬਾਰ ਦੇ ਅੰਦਰ ਸਲਾਮ ਕੀਤਾ, ਬਾਬਾ ਜੀ ਨੂੰ ਮੱਥਾ ਟੇਕਿਆ ਔਰ ਅਰਜ਼ ਕੀਤੀ, ਬਾਬਾ ਜੀ ਮੈਂ ਇੱਕ ਮਦਾਰੀ ਹਾਂ, ਥੋੜਾ ਜਿਹਾ ਤਮਾਸ਼ਾ ਦਿਖਾਉਣ ਖਾਤਰ ਹਾਜ਼ਰੀ ਲਵਾਉਣੀ ਚਾਹੁੰਦਾ, ਜੇ ਤੁਹਾਡਾ ਹੁਕਮ ਹੋਵੇ ਮੈਂ ਤਮਾਸ਼ਾ ਦਿਖਾ ਦਿਆਂ ਥੋੜਾ ਜਿਹਾ। ਬਾਬਾ ਜੀ ਕਹਿੰਦੇ, ਉਹ ਕਮਲਿਆ, ਫਕੀਰਾਂ ਨੂੰ ਤਮਾਸ਼ੇ ਨਹੀਂ ਦਿਖਾਈ ਦੇ ਹੁੰਦੇ। ਕਹਿੰਦਾ ਜੀ ਬਸ ਮੈਂ ਥੋੜਾ 2-4 ਮਿੰਟ ਹੀ। ਉਹ ਕਹਿੰਦਾ ਤੂੰ 2-4 ਮਿੰਟ ਕਹਿੰਦੇ, ਅਸੀਂ ਕਹਿੰਦੇ ਇੱਕ ਸਕਿੰਟ ਨਹੀਂ ਦੇਖੀਦਾ। ਨਾ ਫਕੀਰ ਨੂੰ ਤਮਾਸ਼ਾ ਦਿਖਾਈਦਾ, ਨਾ ਫਕੀਰ ਤੋਂ ਤਮਾਸ਼ਾ ਦੇਖੀਦਾ। ਫਕੀਰਾਂ ਦੇ ਦਰਬਾਰ 'ਚ ਤਮਾਸ਼ੇ ਦੀਆਂ ਗੱਲਾਂ ਨਹੀਂ ਕਰਦੇ। ਕਹਿੰਦਾ ਬਾਬਾ ਜੀ ਮੈਂ ਤਾਂ ਬੜੀ ਹੁੱਬ ਲੈ ਕੇ ਆ, ਥੋੜੀ ਜਿਹੀ ਇਜਾਜ਼ਤ ਤਾਂ ਦੇ ਦਿਓ ਮੈਨੂੰ। ਬਾਬਾ ਜੀ ਚੁੱਪ ਕਰ ਗਏ। ਜਦ ਬਾਬਾ ਜੀ ਚੁੱਪ ਕਰੇ, ਮਦਾਰੀ ਨੇ ਸੋਚਿਆ ਵੀ ਆਗਿਆ ਮਿਲ ਗਈ। ਡੁਗਡੁਗੀ ਵਜਾਉਣ ਲੱਗ ਗਿਆ, ਲੋਕਾਂ ਦੀ ਤਵੱਜੋ ਆਪਣੇ ਕੰਨੀ ਕਰਾਉਣ ਲੱਗ ਗਿਆ। ਲੈ ਵੀ ਦੇਖੋ ਲੋਕੋ, ਅੱਖਾਂ ਮੀਚੋ, ਹੁਣ ਮੈਂ ਫਲਾਣੀ ਚੀਜ਼ ਬਣਾ ਕੇ ਦਿਖਾਉਣਾ।
ਹਾਂ ਹਾਂ।
ਲੋਕਾਂ ਨੇ ਅੱਖਾਂ ਮੀਚ ਲਈਆਂ, ਮਦਾਰੀ ਡੁਗ ਡੁਗੀ ਵਜਾਈ ਜਾਂਦਾ ਹੈ, ਜੋ ਕੁਝ ਕਿਹਾ ਬਣਾ ਕੇ ਦਿਖਾਉਣਾ, ਉਹ ਬਣ ਨਹੀਂ ਰਿਹਾ। 5-7 ਮਿੰਟਾਂ ਲੋਕਾਂ ਨੇ ਅੱਖਾਂ ਮੀਚਣ ਤੋਂ ਬਾਅਦ ਪੁੱਛਿਆ, ਕਹਿੰਦੇ ਮਦਾਰੀਆ ਕਦ ਕੁਝ ਬਣਿਆ ਕਿ ਨਹੀਂ, ਹਲੇ ਕਦ ਅੱਖਾਂ ਖੋਲੀ ਅਸੀਂ? ਕਹਿੰਦਾ ਯਾਰ ਇਹ ਬੜਿਆਂ ਦਾ ਦਰਬਾਰ ਹੈ, ਸਖੀਆਂ ਦਾ ਦਰਬਾਰ ਹੈ, ਇੱਥੇ ਇਹਨਾਂ ਦੇ ਚਰਨਾਂ 'ਚ ਆ ਕੇ ਮੈਨੂੰ ਪੜ੍ਹਨ 'ਚ ਥੋੜ੍ਹੀ ਜਿਹੀ ਗਲਤੀ ਹੋ ਗਈ, ਪੜ੍ਹਿਆ ਨਹੀਂ ਜਾਂਦਾ, ਭੁੱਲ ਗਿਆ ਮੈਂ, ਹੁਣ ਅੱਖਾਂ ਵਿੱਚੋਂ ਹੁਣ ਆਹ ਕੁਝ ਬਣਾ ਕੇ ਦਿਖਾਊਂਗਾ। ਉਹ ਦੂਈ ਵਾਰੀ ਫੇਰ ਅੱਖਾਂ ਵਿੱਚ ਫੇਰ ਨਾ ਕੁਝ ਬਣਿਆ। ਜਦ ਨਾ ਬਣਿਆ, ਤੀਜੀ ਵਾਰੀ ਨੂੰ ਫੇਰ ਲੋਕਾਂ ਨੇ ਪੁੱਛਿਆ ਵੀ ਹੁਣ ਮਦਾਰੀਆ ਕੁਝ ਬਣਿਆ? ਕਹਿੰਦਾ ਯਾਰ ਬਾਬਾ ਜੀ ਦੇ ਦਰਬਾਰ 'ਚ ਮੈਨੂੰ ਕੁਛ ਭੈ ਜਿਹਾ ਆਉਂਦਾ, ਪੜ੍ਹਿਆ ਨਹੀਂ ਜਾਂਦਾ ਮੈਥੋਂ। ਉਦੋਂ ਬਾਬਾ ਜੀ ਕਹਿੰਦੇ ਬਸ ਕਰ ਮਦਾਰੀਆ, ਦੋ ਵਾਰੀ ਤਾਂ ਤੇਥੋਂ ਕੁਝ ਬਣਿਆ ਨਹੀਂ ਹੈ, ਹੁਣ 30 ਵਾਰੀ ਦਾ ਹੋਰ ਦਾਅਵਾ ਕਰਨ ਨੂੰ ਤਿਆਰ ਬੈਠਾ। ਕਹਿੰਦਾ ਬਾਬਾ ਜੀ ਮੈਂ ਦਿਖਾ ਦਿਆਂ ਥੋੜ੍ਹਾ ਜਿਹਾ। ਕਹਿੰਦਾ ਨਹੀਂ, ਤੈਨੂੰ ਪਹਿਲਾਂ ਕਹਿ ਦੀ ਫਕੀਰ ਦੇ ਦਰਬਾਰ 'ਚ ਤਮਾਸ਼ਾ ਨਾ ਦੇਖੀਦਾ ਨਾ ਦਿਖਾਈਦਾ, ਤੂੰ ਆਪਣਾ ਤਮਾਸ਼ਾ ਦਿਖਾਉਣੋਂ ਹਟਿਆ ਨਹੀਂ ਹੈ, ਤੇਰਾ ਤਮਾਸ਼ਾ ਸਾਨੂੰ ਕੋਈ ਨਜ਼ਰ ਨਹੀਂ ਆਇਆ, ਹੁਣ ਤੂੰ ਅੱਖਾਂ ਵਿੱਚ ਤੈਨੂੰ ਅਸੀਂ ਤਮਾਸ਼ਾ ਦਿਖਾਈਏ।
ਹਾਂ ਹਾਂ।
ਗੁਰੂਆਂ ਦਾ ਤਮਾਸ਼ਾ ਕਿਹਾ ਜਾ ਦਿਖਾਉਣ ਲਿਆ ਹਜ਼ੂਰ। ਇੱਕ ਸ਼ਹਿਰ ਦਾ ਬਾਦਸ਼ਾਹ ਮਰ ਜਾਂਦਾ ਹੈ, ਬਾਬਾ ਜੀ ਦੇ ਦਰਬਾਰ 'ਚ ਉਹ ਮਦਾਰੀ ਵੀ ਖੜਾ ਹੈ। ਬਾਬਾ ਜੀ ਨੇ ਵਾਅਦਾ ਕਰ ਲਿਆ, ਮਦਾਰੀਆ ਤੈਨੂੰ ਤਮਾਸ਼ਾ ਦਿਖਾਈਏ। ਉਹ ਜਦ ਸ਼ਹਿਰ ਦਾ ਬਾਦਸ਼ਾਹ ਮਰਦਾ, ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਯਾਰ ਆਪਾਂ ਫਲਾਣੇ ਨੂੰ ਬਾਦਸ਼ਾਹ ਬਣਾਓ, ਫਲਾਣੇ ਨੂੰ ਬਾਦਸ਼ਾਹ ਬਣਾਓ, ਫਲਾਣੇ ਨੂੰ ਬਾਦਸ਼ਾਹ। ਸਾਰੀ ਦਿਹਾੜੀ ਮਸ਼ਵਰਾ ਕਰੀ ਗਏ, ਸਲਾਹਾਂ ਕਰੀ ਗਏ, ਕੋਈ ਰਾਏ ਪਾਸ ਨਾ ਹੋਈ। ਸ਼ਾਮ ਪੈ ਗਈ। ਜਦ ਸ਼ਾਮ ਪਈ, ਸਾਰੇ ਕਹਿੰਦੇ ਯਾਰ ਆਪਣੀ ਕੋਈ ਰਾਏ ਪਾਸ ਨਹੀਂ ਹੋਈ, ਹੁਣ ਆਪਾਂ ਰੱਬ ਦੇ ਭਰੋਸੇ ਪਰ ਛੱਡ ਦਿਓ, ਆਪਾਂ ਰਾਤ ਨੂੰ ਆਪੋ ਆਪਣੇ ਘਰਾਂ 'ਚ ਪੈ ਜਾਓ, ਜਿਹੜਾ ਸਭ ਤੋਂ ਪਹਿਲਾਂ ਸਵੇਰ ਵੇਲੇ ਜੀ ਆਪਣੇ ਸ਼ਹਿਰ 'ਚ ਆਵੇ ਉਹਨੂੰ ਆਪਾਂ ਬਾਦਸ਼ਾਹ ਚੁਣਾਂਗੇ, ਜਿਹਨੂੰ ਰੱਬ ਭੇਜ ਦੂ ਉਹੀ ਬਾਦਸ਼ਾਹ ਬਣਾ ਲਾਂਗੇ ਆਪਾਂ। ਇੰਨੀ ਗੱਲ ਸੋਚ ਕੇ ਸਾਰੇ ਪੈ ਗਏ। ਉਧਰੋਂ ਰਾਤ ਗੁਜ਼ਰੀ, ਬਾਬਾ ਜੀ ਨੇ ਮਦਾਰੀ ਨਹੀਂ ਦਾਖਲ ਕਰਤਾ ਸ਼ਹਿਰ 'ਚ।
ਸਵੇਰੇ
ਜਦ ਮਦਾਰੀ ਦਾਖਲ ਹੋਇਆ ਸ਼ਹਿਰ 'ਚ, ਲੋਕਾਂ ਦੀ ਨਿਗਾਹ 'ਚ ਆ ਗਿਆ। ਕਹਿੰਦੇ ਯਾਰ ਆ ਗਿਆ ਬੰਦਾ ਆਪਣਾ ਬਾਦਸ਼ਾਹ, ਆਪਣਾ ਬਾਦਸ਼ਾਹ ਆ ਗਿਆ। ਸਾਰਿਆਂ ਨੇ ਬਾਦਸ਼ਾਹ ਮੰਨ ਕੇ ਨਲਾਇਆ ਧੁਲਾਇਆ, ਸ਼ਾਹੀ ਪੁਸ਼ਾਕਾਂ ਪਹਿਨੀਆਂ, ਬੰਨ ਕੇ ਤਾਜ ਸਿਰ ਪਰ ਤਖਤ ਪਰ ਬਿਠਾ ਦਿੱਤਾ। ਜਦ ਬਾਦਸ਼ਾਹ ਬਣ ਕੇ ਮਦਾਰੀ ਤਖਤ ਪਰ ਬੈਠੇ ਆ, 12 ਸਾਲ ਗੁਜ਼ਰ ਗਏ। ਬਾਬਾ ਸੋਚਦੇ ਨੇ ਕਿਤੇ ਮਦਾਰੀ ਪੈਰ ਤਾਂ ਨਹੀਂ ਛੱਡ ਗਿਆ, ਮਦਾਰੀ ਦੀ ਹਵਾ ਤਾਂ ਦੇਖੀ ਕਿਸ ਰੰਗ 'ਚ ਹੈ। ਹੁਣ ਤਵੱਜੋ ਦਿੱਤੀ ਆਪਣੀ ਉਸੇ ਮਹਿਫਲ 'ਚ, ਉਸੇ ਸੰਗਤ ਜੁੜੀ ਹੋਈ 'ਚ, ਮਦਾਰੀ ਨੂੰ ਫੇਰ ਹਾਜ਼ਰ ਕਰ ਲਿਆ। ਜਦ ਮਦਾਰੀ ਹਾਜ਼ਰ ਹੁੰਦਾ ਦੇਖਦਾ ਉਹ ਜਿਵੇਂ ਸੰਗਤ ਜੁੜੀ, ਬਾਬਾ ਜੀ ਵੀ ਆਪਣੇ ਕੁਰਸੀ 'ਤੇ ਬੈਠੇ ਨੇ। ਆਪ ਪੁੱਛਦੇ ਨੇ ਬਾਬਾ ਜੀ, ਕਹਿੰਦੇ ਕਿਉਂ ਮਦਾਰੀਆ ਦੇਖਿਆ ਫਕੀਰ ਦਾ ਤਮਾਸ਼ਾ?
ਮਦਾਰੀ ਕਦਮਾਂ ਸਿਰ ਸੱਟ ਕੇ ਵੜ ਗਿਆ। ਕਹਿੰਦਾ ਬਾਬਾ ਜੀ ਮੈਂ ਤਾਂ ਐਵੇਂ ਕੱਚੇ ਜਿਹੇ ਤਮਾਸ਼ੇ ਦਿਖਾਉਂਦਾ ਫਿਰਦਾ, ਤੁਸੀਂ ਤਾਂ ਸੱਚਾ ਤਮਾਸ਼ਾ ਦਿਖਾਇਆ, ਇਹੋ ਜਿਹਾ ਤਮਾਸ਼ਾ ਦਿਖਾਇਆ, ਮੈਨੂੰ ਗਲੀਆਂ ਦੇ ਟੁਕੜੇ ਮੰਗਣ ਵਾਲੇ ਨੂੰ ਤਖਤ 'ਤੇ ਬਿਠਾ ਦਿੱਤਾ ਤੁਸੀਂ। ਕਹਿੰਦੇ ਫਿਰ ਤਮਾਸ਼ਾ ਤਾਂ ਇਹਦਾ ਨਾਂ ਹੈ, ਆਹ ਚੱਕ ਤੇਰੀ ਝੋਲੀ, ਆਹ ਚੱਕ ਤੇਰੀ ਡੁਗਡੁਗੀ, ਆਹ ਚੱਕ ਬੰਸਰੀ, ਜਾ ਬਜਾ ਤਮਾਸ਼ਾ ਦਿਖਾ ਦੁਨੀਆ ਨੂੰ। ਜਦ ਫਿਰ ਗਲੀ ਗਲੀ ਫਿਰਨ ਨੂੰ ਬਾਬਾ ਜੀ ਨੇ ਕਿਹਾ ਤਾਂ ਉਸ ਵੇਲੇ ਮਦਾਰੀ ਕਦਮਾਂ 'ਚ ਝੁਕ ਗਿਆ, ਪੈਰਾਂ ਨੂੰ ਫੜ ਕੇ ਕਹਿੰਦਾ, ਬਾਬਾ ਹੁਣ ਤਾਂ ਆਪਣੇ ਦਰ ਦਾ ਹੀ ਮੰਗਤਾ ਬਣਾਈ ਰੱਖੀ, ਦੁਨੀਆ ਦਾ ਮੰਗਤਾ ਨਾ ਬਣਾ ਮੈਨੂੰ, ਕਿਉਂਕਿ
ਲੱਗੀਆਂ ਨੇ ਮੌਜਾਂ, ਬਸ ਲਾਈ
ਲੱਗੀਆਂ ਨੇ ਮੌਜਾਂ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ,
ਮੰਦਿਆਂ ਚੰਗਿਆਂ
ਨੇ ਬਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਦੀ ਬਾਈ ਰੱਖੀ ਸੋਹਣਿਆ,
ਲੱਗੀਆਂ ਨੇ ਮੌਜਾਂ ਬਸ
ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਦੀ ਬਾਈ ਰੱਖੀ ਸੋਹਣਿਆ, ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਦੀ ਬਾਈ ਰੱਖੀ ਸੋਹਣਿਆ।
ਲੱਗੀਆਂ ਨੇ ਬਾਬਾ ਨੰਦ ਸਿੰਘ ਜੀ ਦੇ ਦਰ ਦੇ ਉੱਤੇ,
ਬਾਬਾ ਨੰਦ ਸਿੰਘ ਜੀ ਦੇ ਦਰ ਦੇ ਉੱਤੇ
ਹਰ ਰੋਗ ਗਵਾਇਆ ਜਾਂਦਾ ਹੈ,
ਹਰ ਰੋਗ ਗਵਾਇਆ ਜਾਂਦਾ ਹੈ।
ਬਾਬਾ ਨੰਦ ਸਿੰਘ ਜੀ ਦੇ ਦਰ ਦੇ ਉੱਤੇ
ਹਰ ਰੋਗ ਗਵਾਇਆ ਜਾਂਦਾ ਹੈ।
ਹੋਇਆਂ ਦਾ
ਵਕਤਾਂ ਦੇ ਮਾਰੇ ਹੋਇਆਂ ਦਾ, ਮਾਰੇ ਹੋਇਆਂ ਦਾ
ਇੱਥੇ ਭਾਗ
ਜਗਾਇਆ ਜਾਂਦਾ ਹੈ।
ਤੇ ਲੱਗੀਆਂ ਨੇ ਮੌਜਾਂ ਬਸ
ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਦੀ ਬਾਈ ਰੱਖੀ ਸੋਹਣਿਆ।
ਇੱਥੇ ਗੁਲਸ਼ਨ ਦਿਲ ਦਾ ਖਿਲਦਾ,
ਇੱਥੇ ਗੁਲਸ਼ਨ
ਦਿਲ ਦਾ ਖਿਲਦਾ ਹੈ, ਗੁਲਸ਼ਨ ਦਿਲ ਦਾ ਖਿਲਦਾ ਹੈ, ਇੱਥੇ ਗੁਲਸ਼ਨ ਦਿਲ ਦਾ
ਮਿਲਦਾ ਹੈ,
ਇੱਥੇ ਮੰਗਣ
ਤੋਂ ਵੱਧ ਮਿਲਦਾ ਹੈ, ਇੱਥੇ ਮੰਗਣ ਤੋਂ ਵੱਧ ਮਿਲਦਾ ਹੈ, ਇੱਥੇ ਗੁਲਸ਼ਨ ਦਿਲ ਦਾ ਖਿਲਦਾ ਹੈ, ਇੱਥੇ ਮੰਗਣ ਤੋਂ ਵੱਧ ਮਿਲਦਾ ਹੈ। ਰਹਿਮਤ ਦਾ ਖਜ਼ਾਨਾ ਮੰਗਤੇ ਦੀ, ਖਜ਼ਾਨਾ ਮੰਗਤੇ ਦੀ ਝੋਲੀ ਵਿੱਚ ਪਾਇਆ ਜਾਂਦਾ ਹੈ।
ਤੇ ਲੱਗੀਆਂ
ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਦੀ ਬਾਈ ਰੱਖੀ ਸੋਹਣਿਆ,
ਮੰਦਿਆਂ ਚੰਗਿਆਂ ਨਿਭਾਈ ਰੱਖੀਂ ਸੋਹਣਿਆ।
ਮੰਦਿਆਂ ਚੰਗਿਆਂ ਨਿਭਾਈ ਰੱਖੀਂ ਸੋਹਣਿਆ।
ਨਿਭਾਈ ਰੱਖੀਂ ਸੋਹਣਿਆ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।